ਸ਼ਹਿਰ ਮੋਗਾ ਪਿੰਡ ਰਾਲੀ, ਲੋਕੀ ਗਾਉਣੇ ਵਾਲਾ ਦੱਸਦੇ ਨੇ ਬਈ ਕੁਝ ਲੋਕੀ ਨੇ ਕਲਾ ਦੇ ਆਸ਼ਿਕ ਤੇ ਕੁਝ ਕੰਜਰ ਕਹਿ ਕੇ ਹੱਸਦੇ ਨੇ, ਕੁਝ ਕੰਜਰ ਕਹਿ ਕੇ ਹੱਸਦੇ ਨੇ। ਹੋ ਕੋਈ ਆਖੀ ਜਾਵੇ ਚੋਰ, ਕੋਈ ਆਖੀ ਜਾਵੇ ਸਾਧੂ, ਆਪਾਂ ਮਸਤਾਂ ਕੀ ਲੈਣਾ ਏ ਫਜ਼ੂਲ ਦੇ ਵਿਵਾਦ। ਔ ਰੱਬ ਨਾਲ ਪੱਕੀ ਯਾਰੀ ਚਿਰ ਦੀ, ਦੁੱਖ ਦੂਰ ਸਾਡੇ ਤੋਂ ਭੱਜਦੇ ਨੇ। ਉਹ ਚੜ੍ਹਦੀ ਕਲਾ ਵਿੱਚ ਰਹਿਣਾ ਸਿੱਖਿਆ, ਤਾਂ ਹੀ ਢੋਲ ਯਾਰਾਂ ਦੇ ਵੱਜਦੇ ਨੇ। ਉਹ ਪੀਂਦੇ ਵਿਸਕੀ ਤੇ ਲੱਗਦੇ ਸੂਟੇ। ਹੱਥ ਉੱਪਰ ਬਾਈ ਜੀ। ਨਾ ਹੀ ਵਿਸਕੀ ਨਾ ਹੀ ਸੂਟੇ ਬਾਈ ਲਈ ਦੇ, ਨਾ ਹੀ ਵਿਸਕੀ ਨਾ ਹੀ ਸੂਟੇ ਬਾਈ ਲਈ ਦੇ, ਦੂਰ ਹੋ ਕੇ ਲੰਘੇ ਚੰਦਰੀ ਬਲਾ। ਇਹ ਮਿੱਤਰਾਂ ਦੀ ਚੜ੍ਹਦੀ ਕਲਾ,
ਮਿੱਤਰਾਂ ਦੀ ਚੜ੍ਹਦੀ ਕਲਾ,
ਇਹ ਮਿੱਤਰਾਂ ਦੀ ਚੜ੍ਹਦੀ ਕਲਾ, ਇਹ ਮਿੱਤਰਾਂ ਦੀ ਚੜ੍ਹਦੀ ਕਲਾ।